ਸਤਿ ਸ੍ਰੀ ਅਕਾਲ। ਅੱਜ ਆਪਾਂ ਅ, ਕਾਰਾਂ ਦੇ ਇਤਿਹਾਸ ਦੀ ਡੂੰਘਾਈ ਨਾਲ ਪੜਚੋਲ ਕਰਨ ਜਾ ਰਹੇ ਹਾਂ।
ਹਾਂਜੀ।
ਸਾਡੇ ਕੋਲ ਕਈ ਤਰ੍ਹਾਂ ਦੇ ਸਰੋਤ ਨੇ, ਕੁਝ ਲੇਖ, ਖੋਜ ਪੱਤਰ ਤੇ ਵਿਕੀਪੀਡੀਆ ਦੇ ਕੁਝ ਹਿੱਸੇ ਵੀ। ਇਹ ਸਭ ਮਿਲ ਕੇ ਇਸ ਕਮਾਲ ਦੇ ਸਫ਼ਰ ਦੀ ਕਹਾਣੀ ਦੱਸਦੇ ਨੇ।
ਬਿਲਕੁਲ। ਤੇ ਸਾਡਾ ਮਕਸਦ ਹੈ ਆਟੋਮੋਬਾਈਲ ਯਾਨੀ ਕਿ ਕਾਰ ਦੀ ਕਹਾਣੀ ਨੂੰ ਸਮਝਣਾ, ਉਹ ਬਿਲਕੁਲ ਸ਼ੁਰੂਆਤੀ ਖਿਆਲਾਂ ਤੋਂ ਲੈ ਕੇ ਮਤਲਬ ਉਸ ਮੁਕਾਮ ਤੱਕ ਜਿੱਥੇ ਹਰ ਘਰ ਦਾ ਹਿੱਸਾ ਬਣ ਗਈ।
ਹੂੰ
ਅਸੀਂ ਖਾਸ ਤੌਰ ਤੇ ਕੀ ਕਹਿੰਦੇ ਨੇ ਅੰਦਰੂਨੀ ਬਲਨ ਇੰਜਨ ਯਾਨੀ ਇੰਟਰਨਲ ਕੰਬਸ਼ਨ ਇੰਜਨ ਦੇ ਵਿਕਾਸ ਤੇ ਗੌਰ ਕਰਾਂਗੇ ਤੇ ਨਾਲ ਹੀ ਕਾਰਲ ਬੈਂਜ਼ ਤੇ ਗੋਟਲਿਬ ਡੈਮਲਰ ਵਰਗੇ ਮੋਢੀਆਂ ਦੇ ਕੰਮ ਤੇ, ਜਿਨ੍ਹਾਂ ਨੇ ਇਸ ਨੂੰ ਹਕੀਕਤ ਬਣਾਇਆ।
ਹੂੰ ਹੂੰ। ਤੇ ਇੱਕ ਸਵਾਲ ਜਿਹੜਾ ਹਮੇਸ਼ਾ ਦਿਮਾਗ 'ਚ ਘੁੰਮਦਾ, ਉਹ ਇਹ ਹੈ ਕਿ ਜਦੋਂ ਭਾਫ਼ ਵਾਲੀਆਂ ਗੱਡੀਆਂ ਚੱਲ ਰਹੀਆਂ ਸਨ, ਫਿਰ ਇਹ ਪੈਟਰੋਲ ਡੀਜ਼ਲ ਵਾਲਾ ਇੰਜਨ ਕਿਵੇਂ ਆ ਗਿਆ? ਮਤਲਬ ਕਿਉਂ ਆਇਆ?
ਹਾਂ, ਇਹ ਬਹੁਤ ਅਹਿਮ ਸਵਾਲ ਹੈ।
ਤੇ ਆਖਿਰਕਾਰ ਕਾਰ ਦਾ ਖੋਜੀ ਹੈ ਕੌਣ? ਕੋਈ ਇੱਕ ਬੰਦਾ ਤਾਂ ਲੱਗਦਾ ਨਹੀਂ। ਚਲੋ, ਅੱਜ ਇਸੇ ਗੁੰਝਲਦਾਰ ਕਹਾਣੀ ਨੂੰ ਥੋੜਾ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਇਹ ਖਿਆਲ ਕਿ ਗੱਡੀ ਬਿਨਾਂ ਜਾਨਵਰਾਂ ਦੇ ਖਿੱਚੇ ਚੱਲ ਸਕਦੀ ਹੈ, ਇਹ ਤਾਂ ਕਾਫੀ ਪੁਰਾਣਾ ਹੈ।
ਹਾਂਜੀ, ਬਹੁਤ ਪੁਰਾਣਾ।
ਲਿਓਨਾਰਡੋ ਦਾ ਵਿੰਚੀ ਨੇ ਪੰਦਰਾਂ ਸੌ ਦੇ ਦਹਾਕੇ ਵਿੱਚ ਹੀ ਅਜਿਹੀ ਗੱਡੀ ਦੇ ਸਕੈਚ ਬਣਾ ਦਿੱਤੇ ਸਨ ਤੇ ਚੀਨ ਵਿੱਚ ਵੀ ਹਵਾ ਨਾਲ ਚੱਲਣ ਵਾਲੀਆਂ ਗੱਡੀਆਂ ਦਾ ਜ਼ਿਕਰ ਆਉਂਦਾ ਹੈ।
ਹਾਂ, ਤੇ ਫਿਰ ਉਹ ਫਰਡੀਨੈਂਡ ਵਰਬਿਸਟ ਵਾਲਾ ਖਿਡੌਣਾ ਵੀ ਸੀ ਸੋਲਾਂ ਸੌ ਬਹੱਤਰ ਦੇ ਆਸ-ਪਾਸ, ਚੀਨੀ ਸਮਰਾਟ ਲਈ ਭਾਫ਼ ਨਾਲ ਚੱਲਣ ਵਾਲਾ।
ਹਾਂ, ਪਰ ਇਹ ਸਭ ਮਤਲਬ ਬਸ ਕੋਸ਼ਿਸ਼ਾਂ ਹੀ ਸਨ, ਹੈ ਨਾ? ਅਸਲ ਸ਼ੁਰੂਆਤ ਤਾਂ ਨਹੀਂ ਕਹਿ ਸਕਦੇ।
ਨਹੀਂ, ਬਿਲਕੁਲ ਨਹੀਂ। ਦੇਖੋ, ਪਹਿਲੀ ਵੱਡੇ ਪੈਮਾਨੇ ਦੀ ਖੁਦ ਚੱਲਣ ਵਾਲੀ ਮਸ਼ੀਨ ਜੇ ਕਹੀਏ ਤਾਂ ਉਹਦਾ ਸਿਹਰਾ ਅਕਸਰ ਫਰਾਂਸ ਦੇ ਨਿਕੋਲਸ ਜੋਜ਼ਫ ਕੁਗਨੋਟ ਨੂੰ ਦਿੱਤਾ ਜਾਂਦਾ ਹੈ, ਸਤਰਾਂ ਸੌ ਉਣਹੱਠ ਵਿੱਚ।
ਅੱਛਾ।
ਉਹਨੇ ਭਾਫ਼ ਨਾਲ ਚੱਲਣ ਵਾਲਾ ਇੱਕ ਭਾਰੀ ਜਿਹਾ ਤਿੰਨ ਪਹੀਆ ਵਾਹਨ ਬਣਾਇਆ ਸੀ। ਮਕਸਦ ਸੀ ਫੌਜ ਦੀਆਂ ਤੋਪਾਂ ਖਿੱਚਣਾ।
ਉਹ ਤੋਪਾਂ ਲਈ।
ਹਾਂਜੀ, ਪਰ ਉਹ ਇੱਕ ਤਰ੍ਹਾਂ ਦਾ ਪ੍ਰਯੋਗ ਹੀ ਸੀ। ਬਹੁਤ ਹੌਲੀ ਸੀ, ਮਤਲਬ ਪੈਦਲ ਚੱਲਣ ਜਿੰਨੀ ਸਪੀਡ, ਤੇ ਹਰ ਪੰਦਰਾਂ ਕੁ ਮਿੰਟ ਬਾਅਦ ਭਾਫ਼ ਬਣਾਉਣ ਲਈ ਰੁਕਣਾ ਪੈਂਦਾ ਸੀ।
ਫਿਰ ਤਾਂ ਬਹੁਤ ਔਖਾ ਕੰਮ ਸੀ।
ਬਿਲਕੁਲ। ਕੁਝ ਲੋਕ ਕਹਿ ਦਿੰਦੇ ਨੇ ਕਿ ਇਹ ਪਹਿਲੀ ਆਟੋਮੋਬਾਈਲ ਸੀ, ਪਰ ਅਸਲ ਵਿੱਚ ਇਹ ਰੋਜ਼ਾਨਾ ਵਰਤੋਂ ਲਈ ਤਾਂ ਬਿਲਕੁਲ ਵੀ ਕੰਮ ਦੀ ਚੀਜ਼ ਨਹੀਂ ਸੀ। ਹਾਂ, ਇਹਨੇ ਸਾਬਿਤ ਜ਼ਰੂਰ ਕਰ ਦਿੱਤਾ ਕਿ ਭਾਫ਼ 'ਚ ਤਾਕਤ ਹੈ।
ਫਿਰ ਉੱਨੀਵੀਂ ਸਦੀ ਆਈ, ਉਦੋਂ ਭਾਫ਼ ਦੀ ਤਾਕਤ ਨੂੰ ਵਰਤਣ ਦੀਆਂ ਹੋਰ ਕੋਸ਼ਿਸ਼ਾਂ ਹੋਈਆਂ ਹੋਣਗੀਆਂ।
ਹਾਂਜੀ, ਹੋਈਆਂ।
ਜਿਵੇਂ ਰਿਚਰਡ ਟ੍ਰੈਵਿਥਿਕ ਦਾ ਅਠਾਰਾਂ ਸੌ ਇੱਕ ਵਾਲਾ ਪਫਿੰਗ ਡੈਵਿਲ, ਉਹ ਕਾਫੀ ਮਸ਼ਹੂਰ ਹੈ।
ਹਮ
ਫਿਰ ਭਾਫ਼ ਵਾਲੀਆਂ ਬੱਸਾਂ, ਰੋਲਰ, ਇਹ ਵੀ ਬਣੇ। ਤਾਂ ਉਦੋਂ ਲੱਗਦਾ ਹੋਣਾ ਸ਼ਾਇਦ ਭਾਫ਼ ਹੀ ਭਵਿੱਖ ਹੈ।
ਹਾਂ, ਲੱਗਦਾ ਤਾਂ ਸੀ, ਪਰ ਇੱਥੇ ਇੱਕ ਅੜਿੱਕਾ ਆ ਗਿਆ, ਖਾਸ ਕਰਕੇ ਬਰਤਾਨੀਆ ਵਿੱਚ ਅਠਾਰਾਂ ਸੌ ਪੈਂਹਠ ਦੇ ਲੋਕੋਮੋਟਿਵ ਐਕਟਸ।
ਅੱਛਾ, ਉਹ ਕੀ ਸਨ?
ਉਹਨਾਂ ਵਿੱਚ ਇੱਕ ਖਾਸ ਨਿਯਮ ਸੀ, ਲਾਲ ਝੰਡੇ ਦਾ ਨਿਯਮ। ਉਹਦੇ ਮੁਤਾਬਿਕ ਹਰ ਗੱਡੀ ਦੇ ਅੱਗੇ ਇੱਕ ਬੰਦੇ ਨੂੰ ਲਾਲ ਝੰਡਾ ਲੈ ਕੇ ਤੁਰਨਾ ਪੈਂਦਾ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ।
ਹੈਂ, ਅੱਗੇ ਬੰਦਾ ਤੁਰੇਗਾ?
ਹਾਂਜੀ, ਇਸ ਨਾਲ ਸੜਕੀ ਵਾਹਨਾਂ ਦੀ ਸਪੀਡ ਤੇ ਤਰੱਕੀ ਦੋਵੇਂ ਬਹੁਤ ਹੌਲੀ ਹੋ ਗਈਆਂ। ਫਿਰ ਜ਼ਿਆਦਾ ਧਿਆਨ ਰੇਲ ਗੱਡੀਆਂ ਵੱਲ ਚਲਾ ਗਿਆ। ਪਰ ਫਿਰ ਵੀ ਜੋਜ਼ਫ ਬੋਜ਼ੈਕ ਅਠਾਰਾਂ ਸੌ ਸੋਲਾਂ, ਵਾਲਟਰ ਹੈਨਕੌਕ ਅਠਾਰਾਂ ਸੌ ਅੜਤਾਲੀ ਤੇ ਐਮੇਦੀ ਬੋਲੇ ਅਠਾਰਾਂ ਸੌ ਤਿਹੱਤਰ ਵਰਗੇ ਲੋਕ ਕੋਸ਼ਿਸ਼ ਕਰਦੇ ਰਹੇ ਭਾਫ਼ ਵਾਲੀਆਂ ਗੱਡੀਆਂ ਬਣਾਉਣ ਦੀ।
ਤੇ ਅਮਰੀਕਾ ਵਿੱਚ ਵੀ ਕੁਝ ਹੋਇਆ?
ਹਾਂ, ਉੱਥੇ ਵੀ ਪ੍ਰਯੋਗ ਹੋਏ, ਜਿਵੇਂ ਅਠਾਰਾਂ ਸੌ ਇਕੱਤਰ ਵਿੱਚ ਡਾਕਟਰ ਜੇ ਡਬਲਿਊ ਕਾਰਹਾਰਟ ਦੀ ਭਾਫ਼ ਕਾਰ ਤੇ ਅਠਾਰਾਂ ਸੌ ਅਠੱਤਰ ਵਿੱਚ ਵਿਸਕਾਨਸਿਨ 'ਚ ਇੱਕ ਦੌੜ ਵੀ ਹੋਈ ਸੀ, ਕੋਈ ਦੋ ਸੌ ਮੀਲ ਦੀ।
ਓ ਵਾਹ!
ਇਹ ਦੱਸਦਾ ਹੈ ਕਿ ਲੋਕ ਕੋਸ਼ਿਸ਼ ਤਾਂ ਕਰ ਰਹੇ ਸਨ, ਪਰ ਦੇਖੋ, ਭਾਫ਼ ਇੰਜਨ ਭਾਰੀ ਬਹੁਤ ਸਨ, ਸ਼ੁਰੂ ਹੋਣ 'ਚ ਟਾਈਮ ਲੈਂਦੇ ਸਨ ਤੇ ਪਾਣੀ ਤੇ ਬਾਲਣ ਦੀ ਲੋੜ ਲਗਾਤਾਰ ਪੈਂਦੀ ਸੀ।
ਹੂੰ
ਭਾਵੇਂ ਉੱਨੀ ਸੌ ਤੀਹ ਦੇ ਦਹਾਕੇ ਤੱਕ ਵੀ ਭਾਫ਼ ਕਾਰਾਂ ਬਣਦੀਆਂ ਰਹੀਆਂ, ਪਰ ਹੌਲੀ-ਹੌਲੀ ਇਹ ਗੱਲ ਸਾਫ਼ ਹੋ ਗਈ ਕਿ ਕਿਸੇ ਵੱਖਰੀ ਕਿਸਮ ਦੇ ਇੰਜਨ ਦੀ ਲੋੜ ਹੈ, ਕੋਈ ਅਜਿਹਾ ਇੰਜਨ ਜੋ ਹਲਕਾ ਹੋਵੇ, ਤੇਜ਼ ਹੋਵੇ ਤੇ ਵਧੇਰੇ ਕੁਸ਼ਲ ਹੋਵੇ।
ਤੇ ਇੱਥੋਂ ਹੀ ਫਿਰ ਅੰਦਰੂਨੀ ਬਲਨ ਇੰਜਨ ਦੀ ਕਹਾਣੀ ਸ਼ੁਰੂ ਹੁੰਦੀ ਹੈ।
ਬਿਲਕੁਲ। ਉਂਝ ਬਾਅਦ ਵਿੱਚ ਵੀਹਵੀਂ ਸਦੀ 'ਚ ਪਰਮਾਣੂ ਕਾਰਾਂ ਦੇ ਖਿਆਲ ਵੀ ਆਏ ਸੀ, ਪਰ ਉਹ ਸੁਰੱਖਿਆ ਕਾਰਨਾਂ ਕਰਕੇ ਅੱਗੇ ਨਹੀਂ ਵਧੇ।
ਅੱਛਾ, ਪਰਮਾਣੂ ਕਾਰਾਂ ਵੀ। ਚਲੋ ਵਾਪਸ ਆਉਂਦੇ ਹਾਂ ਅੰਦਰੂਨੀ ਬਲਨ ਇੰਜਨ ਯਾਨੀ I C E ਤੇ। ਆਸਾਨ ਸ਼ਬਦਾਂ 'ਚ ਇਹ ਕੀ ਹੁੰਦਾ?
ਦੇਖੋ, ਸੌਖਾ ਜਿਹਾ ਸਮਝੀਏ ਤਾਂ ਇਹ ਉਹ ਇੰਜਨ ਹੈ ਜਿੱਥੇ ਬਾਲਣ, ਜਿਵੇਂ ਪੈਟਰੋਲ ਜਾਂ ਡੀਜ਼ਲ ਦਾ ਧਮਾਕਾ ਇੰਜਨ ਦੇ ਅੰਦਰ ਇੱਕ ਸਿਲੰਡਰ ਵਿੱਚ ਹੁੰਦਾ ਹੈ।
ਹੂੰ
ਭਾਫ਼ ਵਾਲੇ 'ਚ ਬਾਹਰ ਹੁੰਦਾ ਸੀ।
ਓਕੇ।
ਇਹ ਧਮਾਕਾ ਇੱਕ ਪਿਸਟਨ ਨੂੰ ਧੱਕਦਾ ਹੈ, ਫਿਰ ਪਿਸਟਨ ਉੱਪਰ ਥੱਲੇ ਹੁੰਦਾ ਹੈ ਤੇ ਉਹ ਇੱਕ ਕ੍ਰੈਂਕਸ਼ਾਫਟ ਨੂੰ ਘੁਮਾਉਂਦਾ ਹੈ ਤੇ ਉਹੀ ਪਾਵਰ ਫਿਰ ਪਹੀਆਂ ਤੱਕ ਜਾਂਦੀ ਹੈ। ਇਹ ਭਾਫ਼ ਇੰਜਨ ਤੋਂ ਬਿਲਕੁਲ ਵੱਖਰਾ ਕੰਮ ਹੈ।
ਇਹਦਾ ਵਿਚਾਰ ਕਦੋਂ ਆਇਆ?
ਵਿਚਾਰ ਤਾਂ ਇਹਦਾ ਵੀ ਨਵਾਂ ਨਹੀਂ ਸੀ। ਸੋਲਾਂ ਸੌ ਅੱਸੀ ਵਿੱਚ ਕ੍ਰਿਸਚੀਅਨ ਹਾਈਗਨਸ ਨੇ ਬਾਰੂਦ ਨਾਲ ਚੱਲਣ ਵਾਲੇ ਇੰਜਨ ਬਾਰੇ ਸੋਚਿਆ ਸੀ। ਫਿਰ ਅਠਾਰਾਂ ਸੌ ਸੱਤ ਵਿੱਚ ਫਰਾਂਸਵਾ ਆਈਜ਼ੈਕ ਡੀ ਰਿਵਾਜ ਨੇ ਹਾਈਡਰੋਜਨ ਇੰਜਨ ਬਣਾਇਆ, ਪਰ ਇਹ ਬਹੁਤੇ ਕਾਮਯਾਬ ਨਹੀਂ ਹੋਏ।
ਹੂੰ
ਅਸਲ ਤਰੱਕੀ ਹੋਈ ਉੱਨੀਵੀਂ ਸਦੀ ਦੇ ਮੱਧ ਵਿੱਚ।
ਇਹਨਾਂ ਚੋਂ ਇੱਕ ਅਹਿਮ ਨਾਂ ਸੁਣਿਆ ਜੀਨ ਜੋਜ਼ਫ ਏਤੀਅਨ ਲੇਨੋਇਰ ਦਾ।
ਹਾਂਜੀ, ਲੇਨੋਇਰ।
ਉਹਨੇ ਅਠਾਰਾਂ ਸੌ ਸੱਠ ਵਿੱਚ ਕੋਲਾ ਗੈਸ ਨਾਲ ਚੱਲਣ ਵਾਲੇ ਇੰਜਨ ਦਾ ਪੇਟੈਂਟ ਲਿਆ। ਫਿਰ ਕਹਿੰਦੇ ਅਠਾਰਾਂ ਸੌ ਤਰੇਹਠ ਵਿੱਚ ਉਹਨੇ ਇਸ ਨੂੰ ਸੁਧਾਰ ਕੇ ਪੈਟਰੋਲੀਅਮ ਨਾਲ ਚਲਾਇਆ ਤੇ ਇੱਕ ਤਿੰਨ ਪਹੀਆ ਗੱਡੀ ਤੇ ਲਾ ਕੇ ਕੋਈ ਪੰਜਾਹ ਮੀਲ ਦਾ ਸਫ਼ਰ ਵੀ ਕੀਤਾ।
ਹਾਂ, ਇਹ ਬਹੁਤ ਵੱਡੀ ਗੱਲ ਸੀ। ਉਹਨੇ ਇੱਕ ਸ਼ੁਰੂਆਤੀ ਕਾਰਬੋਰੇਟਰ ਵੀ ਵਰਤਿਆ ਸੀ ਜਿਹੜਾ ਹਵਾ ਅਤੇ ਬਾਲਣ ਨੂੰ ਮਿਲਾਉਂਦਾ ਸੀ, ਪਰ ਉਹਦਾ ਇੰਜਨ ਬਹੁਤ ਜ਼ਿਆਦਾ ਕੁਸ਼ਲ ਯਾਨੀ ਐਫੀਸ਼ੀਐਂਟ ਨਹੀਂ ਸੀ।
ਪਰ ਉਹਨੇ ਰਾਹ ਤਾਂ ਦਿਖਾ ਦਿੱਤਾ।
ਬਿਲਕੁਲ, ਉਹਨੇ ਦਿਖਾਇਆ ਕਿ ਇਹ ਸੰਭਵ ਹੈ, ਪਰ ਅਸਲ ਕ੍ਰਾਂਤੀ ਲਿਆਉਣ ਵਾਲਾ ਕੰਮ ਸੀ ਨਿਕੋਲਸ ਆਟੋ ਦਾ। ਅਠਾਰਾਂ ਸੌ ਛਿਹੱਤਰ ਵਿੱਚ ਉਹਨੇ ਚਾਰ ਸਟ੍ਰੋਕ ਇੰਜਨ ਦਾ ਪੇਟੈਂਟ ਲਿਆ। ਇਸ ਨੂੰ ਓਟੋਸਾਈਕਲ ਵੀ ਕਹਿੰਦੇ ਨੇ।
ਅੱਛਾ।
ਇਹ ਡਿਜ਼ਾਈਨ ਲੇਨੋਇਰ ਦੇ ਇੰਜਨ ਨਾਲੋਂ ਕਿਤੇ ਜ਼ਿਆਦਾ ਕੁਸ਼ਲ ਤੇ ਭਰੋਸੇਮੰਦ ਸੀ।
ਇਹ ਚਾਰ ਸਟ੍ਰੋਕ ਦਾ ਕੀ ਮਤਲਬ ਹੈ? ਥੋੜਾ ਜਿਹਾ ਤਕਨੀਕੀ ਲੱਗਦਾ ਹੈ।
ਨਹੀਂ, ਬਹੁਤ ਸੌਖਾ ਹੈ। ਇਸ ਨੂੰ ਨਾ ਸਾਹ ਲੈਣ ਵਾਂਗ ਸਮਝੋ। ਚਾਰ ਕਦਮ ਹੁੰਦੇ ਆ।
ਓਕੇ।
ਪਹਿਲਾ, ਇੰਜਨ ਹਵਾ ਤੇ ਬਾਲਣ ਦਾ ਮਿਕਸਚਰ ਅੰਦਰ ਖਿੱਚਦਾ ਹੈ, ਜਿਵੇਂ ਆਪਾਂ ਸਾਹ ਅੰਦਰ ਲੈਂਦੇ ਆ।
ਦੂਜਾ, ਫਿਰ ਉਹ ਇਸ ਨੂੰ ਦਬਾਉਂਦਾ ਹੈ, ਯਾਨੀ ਕੰਪਰੈਸ ਕਰਦਾ ਹੈ, ਜਿਵੇਂ ਸਾਹ ਰੋਕ ਲਿਆ।
ਹਾਂ।
ਤੀਜਾ, ਫਿਰ ਇੱਕ ਸਪਾਰਕ ਪਲੱਗ ਇਸ 'ਚ ਅੱਗ ਲਗਾਉਂਦਾ ਹੈ। ਇੱਕ ਧਮਾਕਾ ਹੁੰਦਾ ਜੋ ਪਿਸਟਨ ਨੂੰ ਧੱਕਦਾ ਹੈ। ਇਹ ਹੋ ਗਈ ਤਾਕਤ ਪੈਦਾ। ਚੌਥਾ, ਅੰਤ ਵਿੱਚ ਇਹ ਜਲੇ ਹੋਏ ਧੂਏ ਨੂੰ ਬਾਹਰ ਕੱਢਦਾ ਹੈ, ਜਿਵੇਂ ਸਾਹ ਬਾਹਰ ਕੱਢਣਾ।
ਵਾਹ, ਇਹ ਤਾਂ ਸੌਖਾ ਸਮਝ ਆ ਗਿਆ।
ਤੇ ਇਹ ਚਾਰ ਸਟ੍ਰੋਕ ਜਾਂ ਕਦਮ ਲਗਾਤਾਰ ਚੱਲਦੇ ਰਹਿੰਦੇ ਹਨ। ਇਹ ਡਿਜ਼ਾਈਨ ਇੰਨਾ ਵਧੀਆ ਨਿਕਲਿਆ ਕਿ ਅੱਜ ਵੀ ਜ਼ਿਆਦਾਤਰ ਪੈਟਰੋਲ ਕਾਰਾਂ ਇਸੇ ਸਿਧਾਂਤ ਤੇ ਕੰਮ ਕਰਦੀਆਂ ਨੇ।
ਕਮਾਲ ਹੈ।
ਤੇ ਮਜ਼ੇ ਦੀ ਗੱਲ, ਆਟੋ ਨੇ ਖੁਦ ਇਹ ਇੰਜਨ ਸਭ ਤੋਂ ਪਹਿਲਾਂ ਇੱਕ ਮੋਟਰਸਾਈਕਲ ਵਰਗੀ ਚੀਜ਼ ਤੇ ਲਾਇਆ ਸੀ।
ਅੱਛਾ, ਕਾਰ ਤੇ ਨਹੀਂ?
ਨਹੀਂ, ਪਹਿਲਾਂ ਮੋਟਰਸਾਈਕਲ ਤੇ।
ਓਕੇ। ਇਸੇ ਦੌਰਾਨ ਹੋਰ ਵੀ ਕੰਮ ਹੋ ਰਿਹਾ ਸੀ, ਜਿਵੇਂ ਉਹ ਦੋ ਸਟ੍ਰੋਕ ਇੰਜਨ?
ਹਾਂ, ਸਰ ਡੂਗਲਡ ਕਲਾਰਕ ਨੇ ਕਾਮਯਾਬ ਦੋ ਸਟ੍ਰੋਕ ਇੰਜਨ ਬਣਾਇਆ ਤੇ ਹੋਰ ਵੀ ਕਈ ਲੋਕ ਪ੍ਰਯੋਗ ਕਰ ਰਹੇ ਸਨ। ਇੱਕ ਆਸਟਰੀਆ ਦਾ ਸੀਗਫਰੀਡ ਮਾਰਕਸ ਸੀ।
ਹੂੰ
ਉਹਦੀ ਇੱਕ ਕਾਰ ਬਾਰੇ ਕਾਫੀ ਬਹਿਸ ਹੈ ਕਿ ਉਹ ਕਦੋਂ ਬਣੀ।
ਹੂੰ
ਪਰ ਅਸਲ ਵਿੱਚ ਕਾਰ ਨੂੰ ਆਮ ਲੋਕਾਂ ਤੱਕ ਪਹੁੰਚਾਉਣ ਦਾ ਸਫ਼ਰ ਇੱਥੋਂ ਪੂਰਾ ਨਹੀਂ ਹੁੰਦਾ।
ਹੂੰ
ਦੇਖੋ, ਓਟੋ ਨੇ ਇੱਕ ਕਾਰਗਰ ਇੰਜਨ ਤਾਂ ਬਣਾ ਦਿੱਤਾ ਸੀ, ਪਰ ਇਸ ਇੰਜਨ ਨੂੰ ਇੱਕ ਭਰੋਸੇਮੰਦ ਚੱਲਣ ਵਾਲੀ ਗੱਡੀ ਵਿੱਚ ਸਫਲਤਾ ਨਾਲ ਜੋੜਨ ਦਾ ਕੰਮ, ਉਹਦਾ ਸਿਹਰਾ ਮੁੱਖ ਤੌਰ ਤੇ ਦੋ ਜਰਮਨ ਇੰਜੀਨੀਅਰਾਂ ਨੂੰ ਜਾਂਦਾ ਹੈ।
ਤੇ ਉਹ ਕੌਣ ਸਨ?
ਉਹਨਾਂ ਨੇ ਲਗਭਗ ਇੱਕੋ ਸਮੇਂ ਕੰਮ ਕੀਤਾ, ਪਰ ਇੱਕ ਦੂਜੇ ਤੋਂ ਵੱਖਰੇ ਤੌਰ ਤੇ। ਇੱਕ ਸੀ ਕਾਰਲ ਬੈਂਜ਼ ਤੇ ਦੂਜਾ ਗੋਟਲਿਬ ਡੈਮਲਰ। ਇਹਨਾਂ ਨੂੰ ਹੀ ਅਕਸਰ ਆਧੁਨਿਕ ਆਟੋਮੋਬਾਈਲ ਦਾ ਖੋਜੀ ਕਿਹਾ ਜਾਂਦਾ ਹੈ।
ਠੀਕ ਹੈ, ਪਹਿਲਾਂ ਕਾਰਲ ਬੈਂਜ਼ ਦੀ ਗੱਲ ਕਰਦੇ ਹਾਂ। ਕਹਿੰਦੇ ਨੇ ਕਿ ਉਸਨੇ ਅਠਾਰਾਂ ਸੌ ਪਚਾਸੀ ਵਿੱਚ ਦੁਨੀਆ ਦੀ ਪਹਿਲੀ ਵਿਵਹਾਰਿਕ ਅੰਦਰੂਨੀ ਬਲਨ ਇੰਜਨ ਵਾਲੀ ਕਾਰ ਡਿਜ਼ਾਈਨ ਕੀਤੀ ਤੇ ਬਣਾਈ।
ਹਾਂਜੀ।
ਤੇ ਉਨੱਤੀ ਜਨਵਰੀ ਅਠਾਰਾਂ ਸੌ ਛਿਆਸੀ ਨੂੰ ਉਸ ਨੂੰ ਇਸ ਦਾ ਪੇਟੈਂਟ ਵੀ ਮਿਲਿਆ। ਇੱਕ ਤਿੰਨ ਪਹੀਆ ਗੱਡੀ ਸੀ। ਪਰ ਵਿਵਹਾਰਿਕ ਦਾ ਕੀ ਮਤਲਬ ਇੱਥੇ? ਲੇਨੋਇਰ ਨੇ ਵੀ ਤਾਂ ਪੰਜਾਹ ਮੀਲ ਸਫ਼ਰ ਕੀਤਾ ਸੀ।
ਹਾਂ, ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਬੈਂਜ਼ ਦੀ ਕਾਰ ਵਿਵਹਾਰਿਕ ਇਸ ਲਈ ਮੰਨੀ ਜਾਂਦੀ ਹੈ ਕਿਉਂਕਿ ਉਹਨੇ ਸਿਰਫ ਇੰਜਨ ਨਹੀਂ ਬਣਾਇਆ, ਬਲਕਿ ਪੂਰੀ ਗੱਡੀ ਨੂੰ ਇੱਕ, ਕੀ ਕਹਿੰਦੇ ਨੇ, ਇੰਟੀਗ੍ਰੇਟਿਡ ਯੂਨਿਟ ਵਾਂਗ ਡਿਜ਼ਾਈਨ ਕੀਤਾ ਸੀ।
ਮਤਲਬ?
ਗੱਡੀ ਵਿੱਚ ਸਿਰਫ ਇੰਜਨ ਫਿੱਟ ਕਰਨ ਨਾਲੋਂ ਬਹੁਤ ਅੱਗੇ ਦੀ ਗੱਲ ਸੀ। ਉਸ ਦੀ ਕਾਰ ਹਲਕੀ ਸੀ, ਉਸ ਦਾ ਆਪਣਾ ਚਾਰ ਸਟ੍ਰੋਕ ਇੰਜਨ ਸੀ ਤੇ ਇਹਦੇ ਵਿੱਚ ਇਲੈਕਟ੍ਰਿਕ ਇਗਨੀਸ਼ਨ ਵਰਗੀਆਂ ਨਵੀਆਂ ਚੀਜ਼ਾਂ ਸਨ। ਇਹ ਇੱਕ ਮੁਕੰਮਲ ਵਾਹਨ ਦਾ ਪਹਿਲਾ ਨਮੂਨਾ ਸੀ।
ਤੇ ਫਿਰ ਉਹ ਕਹਾਣੀ ਆਉਂਦੀ ਹੈ ਬਰਥਾ ਬੈਂਜ਼ ਦੀ, ਕਾਰਲ ਦੀ ਪਤਨੀ ਦੀ।
ਹਾਂ, ਉਹ ਬਹੁਤ ਮਸ਼ਹੂਰ ਹੈ।
ਅਠਾਰਾਂ ਸੌ ਅਠਾਸੀ ਵਿੱਚ ਉਸਨੇ ਆਪਣੇ ਪਤੀ ਨੂੰ ਦੱਸੇ ਬਿਨਾਂ ਆਪਣੇ ਦੋ ਪੁੱਤਰਾਂ ਨਾਲ ਮੈਨਹਾਈਮ ਤੋਂ ਫੋਰਜ਼ਾਈਮ ਤੱਕ ਕੋਈ ਇੱਕ ਸੌ ਛੇ ਕਿਲੋਮੀਟਰ ਦਾ ਸਫ਼ਰ ਇਸ ਕਾਰ ਤੇ ਕੀਤਾ।
ਕਮਾਲ ਦੀ ਹਿੰਮਤ ਸੀ ਉਹਦੀ।
ਇਹ ਤਾਂ ਸਿਰਫ ਇੱਕ ਸਫ਼ਰ ਨਹੀਂ ਸੀ, ਇਹ ਇੱਕ ਤਰ੍ਹਾਂ ਦਾ ਸਬੂਤ ਸੀ ਕਿ ਇਹ ਕਾਰ ਅਸਲ ਵਿੱਚ ਕੰਮ ਕਰਦੀ ਹੈ, ਲੰਬੀ ਦੂਰੀ ਲਈ ਵਰਤੀ ਜਾ ਸਕਦੀ ਹੈ।
ਹਾਂਜੀ, ਬਿਲਕੁਲ। ਤੇ ਰਸਤੇ 'ਚ ਮੁਸ਼ਕਲਾਂ ਵੀ ਆਈਆਂ।
ਹਾਂ, ਸੁਣਿਆ ਬਾਲਣ ਖਤਮ ਹੋ ਗਿਆ ਤਾਂ ਕੈਮਿਸਟ ਦੀ ਦੁਕਾਨ ਤੋਂ ਕੋਈ ਸਫਾਈ ਵਾਲਾ ਘੋਲ ਖਰੀਦਿਆ ਜੋ ਬਾਲਣ ਵਾਂਗ ਕੰਮ ਕਰ ਗਿਆ। ਬ੍ਰੇਕਾਂ ਖਸ ਗਈਆਂ ਤਾਂ ਮੋਚੀ ਤੋਂ ਚਮੜਾ ਲਵਾਇਆ, ਪਰ ਉਹ ਰੁਕੀ ਨਹੀਂ।
ਬਰਥਾ ਬੈਂਜ਼ ਦੀ ਇਸ ਹਿੰਮਤ ਨੇ ਨਾ ਇਸ ਕਾਰ ਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਲਿਆਂਦਾ। ਫਿਰ ਬੈਂਜ਼ ਦੀ ਕੰਪਨੀ ਨੇ ਤਰੱਕੀ ਕੀਤੀ ਤੇ ਉੱਨੀ ਸੌ ਤੱਕ ਦੁਨੀਆ ਦੀ ਸਭ ਤੋਂ ਵੱਡੀ ਕਾਰ ਨਿਰਮਾਤਾ ਬਣ ਗਈ।
ਬੈਂਜ਼ ਨੇ ਫਿਰ ਅਠਾਰਾਂ ਸੌ ਇਕਾਨਵੇਂ ਵਿੱਚ ਆਪਣੀ ਪਹਿਲੀ ਚਾਰ ਪਹੀਆ ਕਾਰ ਵੀ ਬਣਾਈ।
ਚਲੋ ਹੁਣ ਦੂਜੇ ਮੁੱਖ ਖਿਡਾਰੀ ਗੌਟਲੀਬ ਡੈਮਲਰ ਦੀ ਗੱਲ ਕਰੀਏ। ਉਹਨੇ ਵਿਲਹੈਲਮ ਮੈਬੈਕ ਨਾਂ ਦੇ ਇੱਕ ਹੋਰ ਇੰਜੀਨੀਅਰ ਨਾਲ ਮਿਲ ਕੇ ਕੰਮ ਕੀਤਾ ਸੀ।
ਹਾਂਜੀ, ਮੇਬੈਕ ਵੀ ਬਹੁਤ ਕਾਬਿਲ ਸੀ।
ਉਹਨਾਂ ਦਾ ਧਿਆਨ ਕਿਸ ਪਾਸੇ ਸੀ? ਬੈਂਜ਼ ਤੋਂ ਵੱਖਰਾ ਸੀ?
ਹਾਂ, ਥੋੜਾ ਵੱਖਰਾ ਸੀ। ਡੈਮਲਰ ਤੇ ਮੇਬੈਕ ਦਾ ਮੁੱਖ ਧਿਆਨ ਆਟੋ ਦੇ ਇੰਜਨ ਨੂੰ ਹੋਰ ਬਿਹਤਰ ਬਣਾਉਣ ਤੇ ਸੀ। ਮਤਲਬ ਇਸ ਨੂੰ ਛੋਟਾ, ਹਲਕਾ ਤੇ ਤੇਜ਼ ਬਣਾਉਣਾ ਤਾਂ ਕਿ ਇਸ ਨੂੰ ਕਿਸੇ ਵੀ ਤਰ੍ਹਾਂ ਦੀ ਗੱਡੀ ਵਿੱਚ ਲਾਇਆ ਜਾ ਸਕੇ।
ਅੱਛਾ।
ਅਠਾਰਾਂ ਸੌ ਪਚਾਸੀ ਵਿੱਚ ਉਹਨਾਂ ਨੇ ਇੱਕ ਇਹੋ ਜਿਹਾ ਇੰਜਨ ਪੇਟੈਂਟ ਕੀਤਾ ਜੋ ਸਿੱਧਾ ਖੜਾ ਵਰਟੀਕਲ ਸੀ ਤੇ ਕਾਫੀ ਤੇਜ਼ ਚੱਲਦਾ ਸੀ। ਇਸ ਵਿੱਚ ਪੈਟਰੋਲ ਨੂੰ ਇੱਕ ਕਾਰਬੋਰੇਟਰ ਰਾਹੀਂ ਭੇਜਿਆ ਜਾਂਦਾ ਸੀ, ਜਿਸ ਨਾਲ ਇਹ ਜ਼ਿਆਦਾ ਕੁਸ਼ਲ ਬਣ ਗਿਆ।
ਤੇ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਇੰਜਨ ਨੂੰ ਕਿਸ ਤੇ ਲਾਇਆ?
ਉਹਨਾਂ ਨੇ ਅਠਾਰਾਂ ਸੌ ਪਚਾਸੀ ਵਿੱਚ ਇਸ ਨੂੰ ਇੱਕ ਲੱਕੜ ਦੇ ਦੋ ਪਹੀਆ ਵਾਹਨ ਤੇ ਲਾਇਆ, ਉਸ ਨੂੰ ਰਾਈਟ ਵੈਗਨ ਕਿਹਾ ਗਿਆ।
Right wagon.
ਹਾਂ, ਇਸ ਨੂੰ ਦੁਨੀਆ ਦਾ ਪਹਿਲਾ ਮੋਟਰਸਾਈਕਲ ਵੀ ਕਿਹਾ ਜਾਂਦਾ ਹੈ, ਹਾਲਾਂਕਿ ਆਟੋ ਵਾਲੇ ਦਾ ਜ਼ਿਕਰ ਵੀ ਆਉਂਦਾ ਹੈ। ਫਿਰ ਅਠਾਰਾਂ ਸੌ ਛਿਆਸੀ ਵਿੱਚ, ਯਾਨੀ ਉਹੀ ਸਾਲ ਜਦੋਂ ਬੈਂਜ਼ ਨੇ ਆਪਣੀ ਕਾਰ ਪੇਟੈਂਟ ਕਰਵਾਈ, ਡੈਮਲਰ ਨੇ ਇੱਕ ਘੋੜਾ ਗੱਡੀ ਵਿੱਚ ਆਪਣਾ ਇੰਜਨ ਫਿੱਟ ਕਰਕੇ ਪਹਿਲਾ ਚਾਰ ਪਹੀਆ ਮੋਟਰ ਵਾਹਨ ਤਿਆਰ ਕੀਤਾ।
ਹਾਂ।
ਇਸ ਲਈ ਡੈਮਲਰ ਨੂੰ ਅਕਸਰ ਪਹਿਲਾ ਵਿਵਹਾਰਿਕ I C E ਬਣਾਉਣ ਵਾਲਾ ਵੀ ਮੰਨਿਆ ਜਾਂਦਾ ਹੈ।
ਓਕੇ।
ਪਰ ਉਹ ਇੱਥੇ ਰੁਕੇ ਨਹੀਂ। ਅਠਾਰਾਂ ਸੌ ਉਨਾਸੀ ਵਿੱਚ ਉਹਨਾਂ ਨੇ ਇੱਕ ਵੀ ਆਕਾਰ ਵਿੱਚ ਦੋ ਸਿਲੰਡਰਾਂ ਵਾਲਾ ਸ਼ਕਤੀਸ਼ਾਲੀ ਇੰਜਨ ਬਣਾਇਆ। ਇਹ ਭਵਿੱਖ ਦੇ ਬਹੁਤ ਸਿਲੰਡਰ ਇੰਜਨਾਂ ਲਈ ਨੀਂਹ ਪੱਥਰ ਸਾਬਤ ਹੋਇਆ।
ਅੱਛਾ, ਵੀ ਇੰਜਨ।
ਹਾਂਜੀ, ਤੇ ਇਸੇ ਸਾਲ ਉਹਨਾਂ ਨੇ ਆਪਣੀ ਪਹਿਲੀ ਕਾਰ ਸ਼ੁਰੂ ਤੋਂ ਡਿਜ਼ਾਈਨ ਕੀਤੀ, ਜਿਸ ਵਿੱਚ ਚਾਰ ਸਪੀਡ ਗੀਅਰਬਾਕਸ ਵੀ ਸੀ। ਅਠਾਰਾਂ ਸੌ ਨੱਬੇ ਵਿੱਚ ਡੈਮਲਰ ਨੇ ਆਪਣੀ ਕੰਪਨੀ D M G ਬਣਾਈ ਤੇ ਬਾਅਦ ਵਿੱਚ ਮੇਬੈਕ ਨੇ ਉਹ ਮਸ਼ਹੂਰ ਮਰਸੀਡੀਜ਼ ਕਾਰ ਉੱਨੀ ਸੌ ਇੱਕ ਡਿਜ਼ਾਈਨ ਕੀਤੀ।
ਇਹ ਕਿੰਨੀ ਅਜੀਬ ਗੱਲ ਹੈ ਕਿ ਬੈਂਜ਼ ਤੇ ਡੈਮਲਰ ਦੋਵੇਂ ਇੱਕੋ ਦੇਸ਼ ਵਿੱਚ ਇੱਕੋ ਸਮੇਂ ਕੰਮ ਕਰ ਰਹੇ ਸਨ, ਪਰ ਇੱਕ ਦੂਜੇ ਨੂੰ ਜਾਣਦੇ ਨਹੀਂ ਸਨ।
ਹਾਂ, ਇਹ ਇਤਿਹਾਸ ਦੀ ਇੱਕ ਦਿਲਚਸਪ ਗੱਲ ਹੈ। ਉਹਨਾਂ ਦੀਆਂ ਕੰਪਨੀਆਂ ਤਾਂ ਬਾਅਦ ਵਿੱਚ ਉੱਨੀ ਸੌ ਛੱਬੀ ਵਿੱਚ ਜਾ ਕੇ ਮਿਲੀਆਂ ਤੇ ਡਾਇਮਲਰ ਬੈਂਜ਼ ਬਣੀ, ਜਿਸ ਨੂੰ ਅਸੀਂ ਅੱਜ ਮਰਸੀਡੀਜ਼ ਬੈਂਜ਼ ਕਹਿੰਦੇ ਹਾਂ।
ਹੂੰ।
ਇੱਕ ਛੋਟੀ ਜਿਹੀ ਗੱਲ ਹੋਰ, ਉਹ ਸੀਗਫਰਾਈਡ ਮਾਰਕਸ ਬਾਰੇ। ਉਹਦੀ ਦੂਜੀ ਕਾਰ ਦੀ ਤਾਰੀਖ ਪਹਿਲਾਂ ਅਠਾਰਾਂ ਸੌ ਪਚੱਤਰ ਮੰਨੀ ਜਾਂਦੀ ਸੀ, ਪਰ ਹੁਣ ਜ਼ਿਆਦਾਤਰ ਇਤਿਹਾਸਕਾਰ ਮੰਨਦੇ ਨੇ ਕਿ ਇਹ ਸ਼ਾਇਦ ਅਠਾਰਾਂ ਸੌ ਅਠਾਸੀ ਜਾਂ ਉਨਾਨਵੇਂ ਵਿੱਚ ਬਣੀ ਸੀ, ਯਾਨੀ ਬੈਂਜ਼ ਦੇ ਪੇਟੈਂਟ ਤੋਂ ਬਾਅਦ।
ਠੀਕ ਹੈ, ਤਾਂ ਬੈਂਜ਼ ਤੇ ਡੈਮਲਰ ਨੇ ਰਾਹ ਤਾਂ ਬਣਾ ਦਿੱਤਾ, ਪਰ ਕਾਰ ਨੂੰ ਇੱਕ ਇੰਡਸਟਰੀ, ਇੱਕ ਉਦਯੋਗ ਬਣਾਉਣ ਦਾ ਕੰਮ ਕਿਵੇਂ ਸ਼ੁਰੂ ਹੋਇਆ?
ਦੇਖੋ, ਇਸ ਵਿੱਚ ਨਾ ਸ਼ੁਰੂਆਤੀ ਲੀਡ ਲਈ ਫਰਾਂਸ ਨੇ।
ਹੂੰ।
ਕੰਪਨੀਆਂ ਜਿਵੇਂ ਪੈਨਹਾਰਡ ਐਂਡ ਲੇਵਾਸੋਰ ਅਠਾਰਾਂ ਸੌ ਉਨਾਨਵੇਂ ਤੇ ਪਿਊਜੋ ਅਠਾਰਾਂ ਸੌ ਇਕਿਆਨਵੇਂ ਨੇ ਡੈਮਲਰ ਦੇ ਇੰਜਨਾਂ ਨੂੰ ਲਾਇਸੈਂਸ ਤੇ ਵਰਤਣਾ ਸ਼ੁਰੂ ਕੀਤਾ।
ਅੱਛਾ, ਫਰਾਂਸ ਨੇ?
ਹਾਂਜੀ, ਖਾਸ ਕਰਕੇ ਪੈਨਹਾਰਡ ਐਂਡ ਲੇਵਾਸੋਰ ਨੇ ਕਈ ਅਹਿਮ ਸੁਧਾਰ ਕੀਤੇ।
ਐਮਿਲ ਲੈਵਾਸੋਰ ਨੇ ਇੰਜਨ ਨੂੰ ਗੱਡੀ ਦੇ ਅੱਗੇ ਲਗਾਉਣ ਤੇ ਪਾਵਰ ਪਿਛਲੇ ਪਹੀਆਂ ਨੂੰ ਭੇਜਣ ਦਾ ਡਿਜ਼ਾਈਨ ਅਪਣਾਇਆ। ਇਸ ਨੂੰ ਸਿਸਟਮ ਪੈਨਹਾਰਡ ਕਿਹਾ ਗਿਆ।
ਇੰਜਨ ਅੱਗੇ ਕਿਉਂ ਲਿਆਂਦਾ? ਕੀ ਫਾਇਦਾ ਸੀ ਇਹਦਾ?
ਗੱਡੀ ਸਥਿਰ ਹੋ ਗਈ, ਨਾਲੇ ਇੰਜਨ ਤੱਕ ਪਹੁੰਚਣਾ ਤੇ ਮੁਰੰਮਤ ਕਰਨਾ ਵੀ ਆਸਾਨ ਹੋ ਗਿਆ।
ਹਾਂ, ਇਹ ਤਾਂ ਸਹੀ ਗੱਲ ਹੈ।
ਤੇ ਇਹ ਡਿਜ਼ਾਈਨ ਇੰਨਾ ਕਾਰਗਰ ਸਾਬਤ ਹੋਇਆ ਕਿ ਜਲਦੀ ਹੀ ਲਗਭਗ ਸਾਰੀਆਂ ਕਾਰਾਂ ਲਈ ਸਟੈਂਡਰਡ ਬਣ ਗਿਆ। ਪੈਨਹਾਰਡ ਨੇ ਹੀ ਅਠਾਰਾਂ ਸੌ ਪਚਾਨਵੇਂ ਵਿੱਚ ਆਧੁਨਿਕ ਗੀਅਰਬਾਕਸ ਯਾਨੀ ਟਰਾਂਸਮਿਸ਼ਨ ਵੀ ਪੇਸ਼ ਕੀਤਾ।
ਕਾਫੀ ਕੰਮ ਕੀਤਾ ਉਹਨਾਂ ਨੇ।
ਹਾਂਜੀ, ਪਰ ਦੁੱਖ ਦੀ ਗੱਲ ਇਹ ਹੈ ਕਿ ਐਮਿਲ ਲੇਵਾਸੋਰ ਦੀ ਅਠਾਰਾਂ ਸੌ ਸਤਾਨਵੇਂ ਵਿੱਚ ਇੱਕ ਕਾਰ ਦੌੜ ਦੌਰਾਨ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ।
ਓਹ, ਪਿਊਜੋ ਨੇ ਵੀ ਸ਼ੁਰੂ ਵਿੱਚ ਕਾਰ ਦੌੜਾਂ ਜਿੱਤ ਕੇ ਨਾਮ ਬਣਾਇਆ ਸੀ।
ਹਾਂ।
ਪਰ ਇਹ ਸ਼ੁਰੂਆਤੀ ਕਾਰਾਂ ਤਾਂ ਮਹਿੰਗੀਆਂ ਹੁੰਦੀਆਂ ਹੋਣਗੀਆਂ ਤੇ ਹੱਥ ਨਾਲ ਬਣਦੀਆਂ ਹੋਣਗੀਆਂ।
ਬਿਲਕੁਲ। ਬੈਂਜ਼ ਨੇ ਅਠਾਰਾਂ ਸੌ ਚੁਰਾਨਵੇਂ ਵਿੱਚ ਵੇਲੋ ਮਾਡਲ ਨਾਲ ਥੋੜੀ ਸਟੈਂਡਰਡਾਈਜੇਸ਼ਨ ਦੀ ਕੋਸ਼ਿਸ਼ ਕੀਤੀ ਸੀ, ਪਰ ਅਸਲ ਵਿੱਚ ਵੱਡੇ ਪੈਮਾਨੇ ਦਾ ਉਤਪਾਦਨ ਉਹ ਅਮਰੀਕਾ ਵਿੱਚ ਸ਼ੁਰੂ ਹੋਇਆ।
ਅਮਰੀਕਾ ਵਿੱਚ ਕੌਣ ਸੀ ਮੋਢੀ?
ਉੱਥੇ ਪਹਿਲੇ ਵਪਾਰਕ ਨਿਰਮਾਤਾ ਤਾਂ ਡੂਰੀਆ ਭਰਾ ਸਨ, ਪਰ ਇੱਕ ਵੱਡਾ ਮੋੜ ਆਇਆ ਰੈਂਸਮ ਈ ਓਲਡਸ ਨਾਲ।
ਓਲਡਸ, ਓਲਡਸਮੋਬਾਈਲ ਵਾਲਾ?
ਹਾਂਜੀ, ਉਹੀ। ਉੱਨੀ ਸੌ ਇੱਕ ਵਿੱਚ ਉਹਨੇ ਕਰਵਡ ਡੈਸ਼ ਓਲਡਸਮੋਬੀਲ ਬਣਾਈ। ਇਹ ਅਮਰੀਕਾ ਦੀ ਪਹਿਲੀ ਵੱਡੇ ਪੈਮਾਨੇ ਤੇ ਤਿਆਰ ਹੋਣ ਵਾਲੀ ਕਾਰ ਸੀ। ਓਲਡਸ ਨੇ ਅਸੈਂਬਲੀ ਲਾਈਨ ਦਾ ਮੁੱਢਲਾ ਸੰਕਲਪ ਵਰਤਿਆ ਸੀ।
ਅੱਛਾ, ਮਤਲਬ ਫੋਰਡ ਤੋਂ ਪਹਿਲਾਂ?
ਹਾਂ, ਫੋਰਡ ਤੋਂ ਪਹਿਲਾਂ। ਉਹਦੀ ਲਾਈਨ ਵਿੱਚ ਕਾਰ ਇੱਕ ਥਾਂ ਤੋਂ ਦੂਜੀ ਥਾਂ ਜਾਂਦੀ ਸੀ ਤੇ ਵੱਖ-ਵੱਖ ਕਾਮੇ ਆਪਣੇ ਹਿੱਸੇ ਲਗਾਉਂਦੇ ਸਨ। ਇਸ ਨਾਲ ਉਤਪਾਦਨ ਵਧਿਆ ਤੇ ਕੀਮਤ ਘਟੀ। ਉੱਨੀ ਸੌ ਇੱਕ ਵਿੱਚ ਉਹਨੇ ਚਾਰ ਸੌ ਪੱਚੀ ਕਾਰਾਂ ਬਣਾਈਆਂ, ਜੋ ਉਸ ਸਮੇਂ ਲਈ ਬਹੁਤ ਵੱਡੀ ਗਿਣਤੀ ਸੀ। ਉਸਨੇ ਹੀ ਡੀਟਰੋਇਟ ਨੂੰ ਆਟੋ ਸ਼ਹਿਰ ਬਣਾਉਣ ਦੀ ਨੀਂਹ ਰੱਖੀ।
ਕੁਝ ਸਰੋਤ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਫੋਰਡ ਤੋਂ ਪਹਿਲਾਂ ਓਲਡਸ ਨੇ ਅਸੈਂਬਲੀ ਲਾਈਨ ਦੀ ਸ਼ੁਰੂਆਤ ਕਰ ਦਿੱਤੀ ਸੀ। ਤਾਂ ਫਿਰ ਹੈਨਰੀ ਫੋਰਡ ਦਾ ਯੋਗਦਾਨ ਕੀ ਸੀ? ਉਹਨੂੰ ਇੰਨਾ ਮਹੱਤਵਪੂਰਨ ਕਿਉਂ ਮੰਨਿਆ ਜਾਂਦਾ?
ਇਹ ਸੱਚ ਹੈ ਕਿ ਓਲਡਸ ਨੇ ਪਹਿਲ ਕੀਤੀ ਸੀ, ਪਰ ਹੈਨਰੀ ਫੋਰਡ ਨੇ ਇਸ ਕੰਮ ਨੂੰ ਬਿਲਕੁਲ ਨਵੇਂ ਪੱਧਰ ਤੇ ਪਹੁੰਚਾ ਦਿੱਤਾ। ਉੱਨੀ ਸੌ ਤੇਰਾਂ ਚੌਦਾਂ ਦੇ ਆਸ-ਪਾਸ ਉਹਨੇ ਆਪਣੀ ਫੈਕਟਰੀ ਵਿੱਚ ਪਹਿਲੀ ਚਲਦੀ ਕਨਵੇਅਰ ਬੈਲਟ ਵਾਲੀ ਅਸੈਂਬਲੀ ਲਾਈਨ ਲਾਈ।
ਚਲਦੀ ਕਨਵੇਅਰ ਬੈਲਟ?
ਹਾਂ, ਇਸ ਵਿੱਚ ਕਾਰ ਦਾ ਚੈਸੀ ਇੱਕ ਬੈਲਟ ਤੇ ਚੱਲਦਾ ਸੀ ਤੇ ਕਾਮੇ ਆਪਣੀ ਥਾਂ ਤੇ ਖੜੇ ਹੋ ਕੇ ਇੱਕੋ ਹੀ ਖਾਸ ਕੰਮ ਵਾਰ-ਵਾਰ ਕਰਦੇ ਸਨ। ਇਸ ਨਾਲ ਉਤਪਾਦਨ ਦੀ ਸਪੀਡ ਬਹੁਤ ਜ਼ਿਆਦਾ ਵੱਧ ਗਈ।
ਕਿੰਨੀ ਕੁ?
ਉਹਦੀ ਜਿਹੜੀ ਮਸ਼ਹੂਰ ਮਾਡਲ ਟੀ ਸੀ ਨਾ, ਉਹਨੂੰ ਬਣਾਉਣ ਦਾ ਸਮਾਂ ਬਾਰਾਂ ਘੰਟਿਆਂ ਤੋਂ ਘਟ ਕੇ ਸਿਰਫ ਤਰਾਨਵੇਂ ਮਿੰਟ ਰਹਿ ਗਿਆ।
ਹੂੰ। ਤਰਾਨਵੇਂ ਮਿੰਟ ਬਸ! ਇਹ ਤਾਂ ਕਮਾਲ ਹੈ। ਇਹਦਾ ਮਤਲਬ ਤਾਂ ਕਾਰਾਂ ਬਹੁਤ ਸਸਤੀਆਂ ਹੋ ਗਈਆਂ ਹੋਣਗੀਆਂ।
ਬਿਲਕੁਲ, ਮਾਡਲ ਟੀ ਦੀ ਕੀਮਤ ਇੰਨੀ ਘਟ ਗਈ ਕਿ ਆਮ ਕੰਮ ਕਰਨ ਵਾਲਾ ਬੰਦਾ ਵੀ ਉਹਨੂੰ ਖਰੀਦ ਸਕਦਾ ਸੀ।
ਫੋਰਡ ਦਾ ਤਾਂ ਮੰਨਣਾ ਸੀ ਕਿ ਉਹਦੇ ਕਾਮਿਆਂ ਨੂੰ ਵੀ ਇੰਨੀ ਤਨਖਾਹ ਮਿਲਣੀ ਚਾਹੀਦੀ ਹੈ ਕਿ ਉਹ ਖੁਦ ਕਾਰ ਖਰੀਦ ਸਕਣ। ਇਸ ਨੂੰ ਫੋਰਡਿਜ਼ਮ ਕਿਹਾ ਗਿਆ।
ਵਾਹ!
ਉੱਨੀ ਸੌ ਅੱਠ ਵਿੱਚ ਪੇਸ਼ ਹੋਈ ਮਾਡਲ ਟੀ ਦੀਆਂ ਉੱਨੀ ਸੌ ਸਤਾਈ ਤੱਕ, ਮਤਲਬ ਕੋਈ ਉੱਨੀ ਸਾਲਾਂ 'ਚ, ਇੱਕ ਕਰੋੜ ਪੰਜਾਹ ਲੱਖ ਤੋਂ ਵੱਧ ਕਾਰਾਂ ਵਿਕੀਆਂ। ਇਸ ਨੇ ਅਮਰੀਕਾ ਵਿੱਚ ਆਵਾਜਾਈ 'ਚ ਕ੍ਰਾਂਤੀ ਲਿਆ ਦਿੱਤੀ, ਸਮਾਜ ਨੂੰ ਬਦਲ ਦਿੱਤਾ।
ਤੇ ਉਹਨੇ ਉਹ ਸੀਲਡਨ ਪੇਟੈਂਟ ਦਾ ਮਸਲਾ ਵੀ ਹੱਲ ਕੀਤਾ ਸੀ?
ਹਾਂ, ਜਾਰਜ ਸਿਲਡਨ ਦਾ ਇੱਕ ਪੁਰਾਣਾ ਪੇਟੈਂਟ ਸੀ ਜਿਹੜਾ ਅਮਰੀਕੀ ਕਾਰ ਇੰਡਸਟਰੀ ਲਈ ਰੁਕਾਵਟ ਬਣਿਆ ਹੋਇਆ ਸੀ। ਫੋਰਡ ਨੇ ਉਹਨੂੰ ਚੁਣੌਤੀ ਦਿੱਤੀ ਤੇ ਉੱਨੀ ਸੌ ਗਿਆਰਾਂ ਵਿੱਚ ਉਹਨੂੰ ਰੱਦ ਕਰਵਾਇਆ। ਇਸ ਨਾਲ ਬਾਕੀ ਨਿਰਮਾਤਾਵਾਂ ਲਈ ਵੀ ਰਾਹ ਖੁੱਲਿਆ।
ਤੇ ਉਹ ਕਾਲੇ ਰੰਗ ਵਾਲੀ ਗੱਲ ਕੀ ਸੀ? ਕੋਈ ਵੀ ਰੰਗ ਲੈ ਲਓ, ਜਦੋਂ ਤੱਕ ਉਹ ਕਾਲਾ ਹੋਵੇ।
ਹਾਂ, ਉਹ ਸ਼ੁਰੂਆਤੀ ਦੌਰ ਵਿੱਚ ਸੱਚ ਸੀ। ਗੱਲ ਇਹ ਸੀ ਕਿ ਕਾਲਾ ਰੰਗ ਸਭ ਤੋਂ ਤੇਜ਼ੀ ਨਾਲ ਸੁੱਕਦਾ ਸੀ ਤੇ ਅਸੈਂਬਲੀ ਲਾਈਨ ਦੀ ਤੇਜ਼ ਰਫ਼ਤਾਰ ਲਈ ਇਹ ਜ਼ਰੂਰੀ ਸੀ। ਬਾਅਦ ਵਿੱਚ ਜਦੋਂ ਪੇਂਟ ਤਕਨੀਕ ਬਿਹਤਰ ਹੋ ਗਈ ਤਾਂ ਹੋਰ ਰੰਗ ਵੀ ਆਉਣ ਲੱਗ ਪਏ।
ਅੱਛਾ, ਇਹ ਕਾਰਨ ਸੀ। ਵੱਡੇ ਪੈਮਾਨੇ ਦੇ ਉਤਪਾਦਨ ਨੇ ਫਿਰ ਛੋਟੀਆਂ ਕੰਪਨੀਆਂ ਦਾ ਤਾਂ ਕੰਮ ਔਖਾ ਕਰ ਦਿੱਤਾ ਹੋਣਾ?
ਹਾਂਜੀ, ਬਿਲਕੁਲ। ਅਮਰੀਕਾ ਵਿੱਚ ਬਹੁਤ ਸਾਰੀਆਂ ਛੋਟੀਆਂ ਕਾਰ ਕੰਪਨੀਆਂ ਜਾਂ ਤਾਂ ਬੰਦ ਹੋ ਗਈਆਂ ਜਾਂ ਵੱਡੀਆਂ ਕੰਪਨੀਆਂ ਨੇ ਖਰੀਦ ਲਈਆਂ। ਉੱਨੀ ਸੌ ਵੀਹ ਵਿੱਚ ਕੋਈ ਦੋ ਸੌ ਨਿਰਮਾਤਾ ਸਨ, ਪਰ ਉੱਨੀ ਸੌ ਚਾਲੀ ਤੱਕ ਸਿਰਫ ਸਤਾਰਾਂ ਵੱਡੇ ਨਿਰਮਾਤਾ ਹੀ ਰਹਿ ਗਏ।
ਓਹੋ।
ਯੂਰਪ ਵਿੱਚ ਇਹ ਬਦਲਾਅ ਥੋੜਾ ਹੌਲੀ ਆਇਆ, ਖਾਸ ਕਰਕੇ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਤੇਜ਼ ਹੋਇਆ।
ਇਸ ਸਾਰੀ ਕਹਾਣੀ ਵਿੱਚ ਆਪਾਂ ਇੱਕ ਚੀਜ਼ ਤਾਂ ਭੁੱਲ ਹੀ ਗਏ, ਇਲੈਕਟ੍ਰਿਕ ਕਾਰਾਂ। ਕੀ ਉਹ ਵੀ ਸੀਗੀਆਂ ਇਸ ਦੌਰ 'ਚ?
ਹਾਂ, ਬਿਲਕੁਲ ਸੀਗੀਆਂ। ਇਹ ਬੜੀ ਦਿਲਚਸਪ ਗੱਲ ਹੈ ਕਿ ਉੱਨੀਵੀਂ ਸਦੀ ਦੇ ਅਖੀਰ ਤੇ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਇਲੈਕਟ੍ਰਿਕ ਕਾਰਾਂ ਕਾਫੀ ਮਸ਼ਹੂਰ ਸਨ।
ਸੱਚੀ?
ਹਾਂਜੀ, ਗੁਸਤਾਵ ਟਰੂਵੇ ਅਠਾਰਾਂ ਸੌ ਇਕਾਸੀ, ਥਾਮਸ ਪਾਰਕਰ ਅਠਾਰਾਂ ਸੌ ਚੁਰਾਸੀ, ਫਲੌਕਨ ਇਲੈਕਟ੍ਰੋਵੈਗਨ ਅਠਾਰਾਂ ਸੌ ਅਠਾਸੀ, ਇਹ ਸਭ ਸ਼ੁਰੂਆਤੀ ਉਦਾਹਰਣਾਂ ਹਨ। ਉਹ ਸ਼ਾਂਤ ਹੁੰਦੀਆਂ ਸਨ, ਚਲਾਉਣੀਆਂ ਸੌਖੀਆਂ ਸਨ ਤੇ ਉਹਨਾਂ 'ਚੋਂ ਧੂੰਆਂ ਨਹੀਂ ਨਿਕਲਦਾ ਸੀ। ਸ਼ਹਿਰਾਂ ਵਿੱਚ, ਖਾਸ ਕਰਕੇ ਔਰਤਾਂ ਵਿੱਚ ਕਾਫੀ ਪਸੰਦ ਕੀਤੀਆਂ ਜਾਂਦੀਆਂ ਸਨ।
ਤੇ ਫਿਰ ਉਹ ਪਿੱਛੇ ਕਿਉਂ ਰਹਿ ਗਈਆਂ? ਅੱਜ ਤਾਂ ਦੇਖੋ ਵਾਪਸ ਆ ਰਹੀਆਂ ਨੇ।
ਹਾਂ, ਕਈ ਕਾਰਨ ਸਨ ਉਸ ਸਮੇਂ। ਪਹਿਲਾ, ਉੱਨੀ ਸੌ ਦਸ ਗਿਆਰਾਂ ਦੇ ਆਸ-ਪਾਸ ਚਾਰਲਸ ਕੇਟਰਿੰਗ ਨੇ ਇਲੈਕਟ੍ਰਿਕ ਸਟਾਰਟਰ ਬਣਾ ਦਿੱਤਾ।
ਅੱਛਾ, ਸੈਲਫ ਸਟਾਰਟ।
ਹਾਂ, ਸੈਲਫ ਸਟਾਰਟ। ਇਸ ਨਾਲ ਪੈਟਰੋਲ ਕਾਰਾਂ ਨੂੰ ਉਹ ਹੱਥ ਨਾਲ ਹੈਂਡਲ ਘੁਮਾ ਕੇ ਸਟਾਰਟ ਕਰਨ ਦੀ ਔਖਿਆਈ ਖਤਮ ਹੋ ਗਈ। ਦੂਜਾ, ਪੈਟਰੋਲ ਕਾਰਾਂ ਇੱਕ ਵਾਰ 'ਚ ਜ਼ਿਆਦਾ ਦੂਰ ਜਾਂਦੀਆਂ ਸਨ, ਯਾਨੀ ਰੇਂਜ ਜ਼ਿਆਦਾ ਸੀ ਤੇ ਪੈਟਰੋਲ ਪੰਪ ਵੀ ਆਸਾਨੀ ਨਾਲ ਮਿਲਣ ਲੱਗ ਪਏ।
ਹੂੰ।
ਤੇ ਤੀਜਾ ਤੇ ਸ਼ਾਇਦ ਸਭ ਤੋਂ ਵੱਡਾ ਕਾਰਨ, ਹੈਨਰੀ ਫੋਰਡ ਦੀ ਮਾਡਲ ਟੀ। ਉਹਨੇ ਪੈਟਰੋਲ ਕਾਰਾਂ ਨੂੰ ਇੰਨਾ ਸਸਤਾ ਕਰ ਦਿੱਤਾ ਕਿ ਇਲੈਕਟ੍ਰਿਕ ਕਾਰਾਂ ਮੁਕਾਬਲਾ ਹੀ ਨਹੀਂ ਕਰ ਸਕੀਆਂ।
ਓਕੇ।
ਪਰ ਹਾਂ, ਜਿਵੇਂ ਤੁਸੀਂ ਕਿਹਾ, ਅੱਜ ਵਾਤਾਵਰਣ ਦੀਆਂ ਚਿੰਤਾਵਾਂ ਤੇ ਬੈਟਰੀ ਤਕਨੀਕ ਵਿੱਚ ਤਰੱਕੀ ਕਾਰਨ ਇਲੈਕਟ੍ਰਿਕ ਕਾਰਾਂ ਦੁਬਾਰਾ ਬਹੁਤ ਅਹਿਮ ਹੋ ਗਈਆਂ ਹਨ।
ਦੇਖੋ, ਟੈਕਨੋਲੋਜੀ ਦਾ ਸਫ਼ਰ ਕਦੇ ਵੀ ਸਿੱਧਾ ਨਹੀਂ ਹੁੰਦਾ।
ਵਾਕਈ, ਇਹ ਤਾਂ ਸੱਚਮੁੱਚ ਇੱਕ ਲੰਬਾ ਤੇ ਕਮਾਲ ਦਾ ਸਫ਼ਰ ਰਿਹਾ ਹੈ। ਭਾਫ਼ ਦੇ ਸੁਪਨਿਆਂ ਤੋਂ ਲੈ ਕੇ ਆਈਸੀ ਦੀ ਕਾਢ, ਫਿਰ ਬੈਂਜ਼ ਤੇ ਡੈਮਲਰ ਦੀਆਂ ਪਹਿਲੀਆਂ ਕੰਮ ਦੀਆਂ ਕਾਰਾਂ ਤੇ ਫਿਰ ਫੋਰਡ ਦਾ ਵੱਡੇ ਪੈਮਾਨੇ ਦਾ ਉਤਪਾਦਨ, ਜਿਸ ਨੇ ਦੁਨੀਆ ਨੂੰ ਹਮੇਸ਼ਾ ਲਈ ਬਦਲ ਦਿੱਤਾ।
ਬਿਲਕੁਲ। ਤੇ ਅਸੀਂ ਮੁੱਖ ਤੌਰ ਤੇ ਤਕਨੀਕੀ ਪੱਖ ਤੇ ਗੱਲ ਕੀਤੀ ਹੈ, ਇੰਜਨ, ਨਿਰਮਾਣ ਵਗੈਰਾ, ਪਰ ਇਸ ਸਫ਼ਰ ਨੇ ਸਿਰਫ ਮਸ਼ੀਨਾਂ ਹੀ ਨਹੀਂ ਬਦਲੀਆਂ, ਸਗੋਂ ਸਾਡੇ ਰਹਿਣ ਸਹਿਣ ਦੇ ਤਰੀਕੇ ਵੀ ਬਦਲੇ ਨੇ।
ਹਾਂ, ਇਹ ਵੀ ਸੋਚਣ ਵਾਲੀ ਗੱਲ ਹੈ।
ਇੱਥੇ ਇੱਕ ਸੋਚਣ ਵਾਲੀ ਗੱਲ ਛੱਡ ਜਾਂਦੇ ਹਾਂ ਸਰੋਤਿਆਂ ਲਈ। ਦੇਖੋ, ਕਾਰ ਨੇ ਸਾਨੂੰ ਕਿਤੇ ਵੀ ਆਉਣ ਜਾਣ ਦੀ ਨਿੱਜੀ ਆਜ਼ਾਦੀ ਦਿੱਤੀ।
ਹਾਂਜੀ।
ਇਸ ਨਾਲ ਸ਼ਹਿਰ ਫੈਲ ਗਏ, ਜਿਸ ਨੂੰ ਅਰਬਨ ਸਪਰੋਲ ਕਹਿੰਦੇ ਆ। ਲੋਕ ਕੰਮ ਵਾਲੀ ਥਾਂ ਤੋਂ ਦੂਰ ਰਹਿਣ ਲੱਗੇ। ਇਹ ਉਹ ਸਮਾਜਿਕ ਬਦਲਾਵ ਹਨ ਜਿਨ੍ਹਾਂ ਬਾਰੇ ਸ਼ਾਇਦ ਕਾਢ ਕੱਢਣ ਵਾਲਿਆਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ। ਇਸੇ ਤਰ੍ਹਾਂ ਅੱਜ ਜਦੋਂ ਅਸੀਂ ਸੈਲਫ ਡਰਾਈਵਿੰਗ ਕਾਰਾਂ ਜਾਂ ਸ਼ੇਅਰਡ ਮੋਬਿਲਿਟੀ ਬਾਰੇ ਗੱਲ ਕਰਦੇ ਹਾਂ, ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਭਵਿੱਖ ਦੀਆਂ ਤਕਨੀਕਾਂ ਸਾਡੇ ਸਮਾਜ, ਸਾਡੇ ਸ਼ਹਿਰਾਂ ਤੇ ਸਾਡੇ ਆਪਸੀ ਰਿਸ਼ਤਿਆਂ ਨੂੰ ਕਿਵੇਂ ਬਦਲ ਸਕਦੀਆਂ ਹਨ। ਇਹ ਉਹ ਸਵਾਲ ਹਨ ਜਿਨ੍ਹਾਂ ਦੇ ਜਵਾਬ ਸ਼ਾਇਦ ਆਉਣ ਵਾਲਾ ਸਮਾਂ ਹੀ ਦੇਵੇਗਾ।